ਪਾਵਨ ਪਵਿੱਤਰ ਪਾਉਂਟਾ ਸਾਹਿਬ ਦੀ ਧਰਤੀ ਤੇ ਸਜੀ ਹੋਈ ਸਾਰੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਵੱਖਰਾ ਜਿਹਾ ਰੰਗ, ਦਾਦੇ ਪੋਤਿਆਂ ਦੀ ਗੱਲ, ਸ਼ਹੀਦੀਆਂ ਦੀ ਗੱਲ ਤੁਹਾਡੇ ਨਾਲ ਸਾਂਝੀ ਕਰੂੰਗੀ ਤਰੰਨੁਮ ਦੇ ਵਿੱਚੋਂ। ਪਤਾ ਸੀ ਸ਼ਹੀਦ ਅੱਜ ਬੱਚਿਆਂ ਨੇ ਹੋ ਜਾਣਾ, ਸੋਚ ਕੇ ਕਲੇਜਾ ਫੜ ਬਹਿ ਗਈ। ਪਤਾ ਸੀ ਸ਼ਹੀਦ ਅੱਜ ਬੱਚਿਆਂ ਨੇ ਹੋ ਜਾਣਾ, ਸੋਚ ਕੇ ਕਲੇਜਾ ਫੜ ਬਹਿ ਗਈ। ਨਿੱਕੇ ਨਿੱਕੇ ਫੁੱਲ ਮੇਰੇ ਕੱਲ੍ਹ ਕੁਮਲਾ ਜਾਣੇ, ਸੋਚ ਸੋਚ ਦਾਦੀ ਸੋਚੀਂ ਪੈ ਗਈ। ਸੂਹੇ ਸੂਹੇ ਫੁੱਲਾਂ ਨੂੰ ਨਜ਼ਰ ਲੈ ਕੇ ਬਹਿ ਗਈ। ਸੂਹੇ ਸੂਹੇ ਫੁੱਲਾਂ ਨੂੰ ਨਜ਼ਰ ਲੈ ਕੇ ਬਹਿ ਗਈ। ਸੋਚੀਂ ਪੈ ਪੈ ਜਾਂਦੀ ਦੇਖ ਠੰਡ ਵਿੱਚ ਠਰਦੇ, ਇੱਕ ਦੂਜੇ ਉੱਤੇ ਕਦੇ ਕਦੇ ਹੱਥ ਧਰਦੇ। ਜਦੋਂ ਠੰਡ ਲੱਗਦੀ ਆ, ਆਪਾਂ ਜਿਵੇਂ ਬੱਚੇ ਇੱਕ ਦੂਜੇ ਤੇ ਹੱਥ ਧਰ ਲੈਂਦੇ ਆ। ਸੋਚੀਂ ਪੈ ਪੈ ਜਾਂਦੀ ਦੇਖ ਠੰਡ ਵਿੱਚ ਠਰਦੇ, ਇੱਕ ਦੂਜੇ ਉੱਤੇ ਕਦੇ ਕਦੇ ਹੱਥ ਧਰਦੇ। ਮਖਮਲਾਂ 'ਚ ਰਹਿਣ ਵਾਲੇ ਅੱਜ ਮੇਰੇ ਬੱਚਿਆਂ ਨੂੰ, ਮਖਮਲਾਂ 'ਚ ਰਹਿਣ ਵਾਲੇ ਅੱਜ ਮੇਰੇ ਬੱਚਿਆਂ ਨੂੰ, ਹੋਣੀ ਕਾਹਤੋਂ ਕਹਿਰ ਢਾਉਣ ਪੈ ਗਈ। ਸੂਹੇ ਸੂਹੇ ਫੁੱਲਾਂ ਨੂੰ ਨਜ਼ਰ ਲੈ ਕੇ ਬਹਿ ਗਈ। ਹੋ ਗਈ ਸਵੇਰ, ਦਾਦੀ ਬੱਚਿਆਂ ਨੂੰ ਕਹਿਣ ਲੱਗੀ, ਪੁੱਤਰੋ ਇਹ ਆਖਰੀ ਸਵੇਰ ਹੈ। ਸੂਬੇ ਦੀ ਕਚਹਿਰੀ ਹੋਣੀ, ਹੋਣਾ ਨਹੀਂ ਨਿਆਂ ਉੱਥੇ, ਜ਼ੁਲਮਾਂ ਨੇ ਢਾਉਣਾ ਡਾਢਾ ਕਹਿਰ ਹੈ। ਆ ਜੇ ਰੱਬ ਧਰਤੀ ਤੇ ਰੁਕ ਜੇ ਕਹਿਰ ਹੋਣੋਂ, ਆ ਜੇ ਰੱਬ ਧਰਤੀ ਤੇ ਰੁਕ ਜੇ ਕਹਿਰ ਹੋਣੋਂ, ਦਾਦੀ ਬਸ ਹੱਥ ਜੋੜ ਬਹਿ ਗਈ। ਸੂਹੇ ਸੂਹੇ ਫੁੱਲਾਂ ਨੂੰ ਨਜ਼ਰ ਲੈ ਕੇ ਬਹਿ ਗਈ।
ਹੋ ਗਈ ਸਵੇਰ, ਦਾਦੀ ਬੱਚਿਆਂ ਨੂੰ ਕਹਿਣ ਲੱਗੀ, ਪੁੱਤਰੋ ਇਹ ਆਖਰੀ ਸਵੇਰ ਹੈ। ਸੂਬੇ ਦੀ ਕਚਹਿਰੀ ਹੋਣੀ, ਨਿਆਂ ਨਹੀਂ ਹੋਣਾ ਉੱਥੇ, ਜ਼ੁਲਮਾਂ ਨੇ ਢਾਉਣਾ ਡਾਢਾ ਕਹਿਰ ਹੈ। ਕਰੋ ਘਾਟ ਪੂਰੀ ਜਾ ਕੇ ਪੁੱਤਰੋ ਸ਼ਹੀਦੀਆਂ ਦੀ, ਵੱਡੇ ਵੀਰਿਆਂ ਤੋਂ ਜਿਹੜੀ ਰਹਿ ਗਈ। ਸੂਹੇ ਸੂਹੇ ਫੁੱਲਾਂ ਨੂੰ ਨਜ਼ਰ ਲੈ ਕੇ ਬਹਿ ਗਈ। ਸਤਿ ਸ੍ਰੀ ਫੁੱਲਾਂ ਵਾਂਗੂ ਮਹਿਕਦੇ ਨੇ ਬਾਲ ਏ ਗੋਬਿੰਦ ਦੇ, ਹੱਥੀਂ ਕਿਵੇਂ ਟੁੱਟਣੇ ਨੂੰ ਤੋਰ ਦਿਆਂ। ਪੱਥਰਾਂ ਤੋਂ ਪੱਕੇ ਸੱਚੀ ਹੌਸਲੇ ਨੇ ਬੱਚਿਆਂ ਦੇ, ਹੰਝੂ ਜੇ ਬਹਾ ਕੇ ਕਿਵੇਂ ਰੋੜ ਦਿਆਂ। ਪਤਾ ਨਹੀਂ ਸੀ ਖੁਸ਼ੀ ਸੀ ਜਾਂ ਦੁੱਖ ਸੀ ਸ਼ਹੀਦੀ ਵਾਲਾ, ਪਤਾ ਨਹੀਂ ਸੀ ਖੁਸ਼ੀ ਸੀ ਜਾਂ ਦੁੱਖ ਸੀ ਸ਼ਹੀਦੀ ਵਾਲਾ। ਦਾਦੀ ਬਸ ਸੋਚਦੀ ਰਹਿ ਗਈ, ਸੂਹੇ ਸੂਹੇ ਫੁੱਲਾਂ ਨੂੰ ਨਜ਼ਰ ਲੈ ਕੇ ਬਹਿ ਗਈ।